ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜਦੋਂ ਸਵਾਮੀ ਦਯਾਨੰਦ ਨੇ ਸਿੱਖ ਪੰਥ ਨੂੰ ਵੰਗਾਰਿਆ ਸੀ, ਉਸ ਸਮੇਂ ਕਿਵੇਂ ਮਹਾਨ ਵਿਦਵਾਨ ਨਿਰਮਲ ਮਹਾਤਮਾ ਪੰਡਿਤ ਨਿਹਾਲ ਸਿੰਘ ਜੀ ਨੇ ਕਿਵੇਂ ਮੂੰਹ ਮੋੜਵਾਂ ਜਵਾਬ ਦਿੱਤਾ ਸੀ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਰੀਆ ਸਮਾਜੀ ਦਯਾਨੰਦ ਨੇ ਇੱਕ ਵਾਰ ਅੰਮ੍ਰਿਤਸਰ ਸਾਹਿਬ 'ਚ ਬੜੇ ਹੀ ਹੰਕਾਰ ਨਾਲ ਕਿਹਾ ਕਿ ਸਿੱਖ ਆਪਣੇ ਆਪ ਨੂੰ ਖਾਲਸਾ ਕਹਿੰਦੇ ਹਨ, ਪਰ ਕਿਸੇ ਨੂੰ ਵੀ ਖਾਲਸੇ ਦੇ ਅਸਲ ਅਰਥ ਦਾ ਨਹੀਂ ਪਤਾ। ਜੇ ਕੋਈ ਸਿੱਖ ਖਾਲਸਾ ਸ਼ਬਦ ਦਾ ਅਸਲ ਅਰਥ ਦੀ ਵਿਆਖਿਆ ਕਰ ਦੇਵੇ ਤਾਂ ਮੈਨੂੰ ਦੱਸੋ। ਤੁਹਾਡੇ ਕੋਲ ਕੱਲ੍ਹ ਤੱਕ ਦਾ ਸਮਾਂ ਹੈ, ਮੈਂ ਕੱਲ੍ਹ ਨੂੰ ਇਸੇ ਥਾਂ ਉਸ ਨਾਲ ਵਿਚਾਰ ਕਰਾਂਗਾ, ਪਰ ਮੈਨੂੰ ਨਿਸ਼ਚੈ ਹੈ ਕੋਈ ਵੀ ਅਰਥ ਕਰਨ ਵਾਲਾ ਨਹੀਂ ਆਉਣ ਵਾਲਾ। ਇਸ ਸਮੇਂ ਨਿਰਮਲੇ ਮਹਾਤਮਾ ਪੰਡਿਤ ਨਿਹਾਲ ਸਿੰਘ ਥੋਹਾ ਖਾਲਸਾ ਵਾਲੇ ਵੀ ਸਭਾ ਵਿੱਚ ਬੈਠੇ ਸੀ। ਪੰਡਿਤ ਜੀ ਨੇ ਸੋਚਿਆ ਕਿ ਇਹ ਹੰਕਾਰੀ ਦਯਾਨੰਦ ਗੁਰੂ ਨਗਰੀ 'ਚ ਆ ਕੇ ਸਾਰੇ ਗੁਰੂ ਪੰਥ ਨੂੰ ਵੰਗਾਰ ਰਿਹਾ ਹੈ, ਇਹਦਾ ਗਰੂਰ ਤੋੜਨਾ ਚਾਹੀਦਾ। ਗੁਰੂ ਚਰਨ 'ਚ ਅਰਦਾਸ ਕੀਤੀ ਤੇ ਆਪਣੇ ਰਾਤੋਂ ਰਾਤ ਸੰਸਕ੍ਰਿਤੀ ਦੇ ਸੌ ਸ਼ਲੋਕਾਂ ਵਿੱਚ ਖਾਲਸਾ ਸ਼ਬਦ ਦੀ ਵਿਆਖਿਆ, ਅਰਥ, ਮਹਾਨਤਾ ਬਿਆਨ ਕਰਦਾ ਗ੍ਰੰਥ ਲਿਖ ਦਿੱਤਾ। ਅਗਲੇ ਦਿਨ ਸਮੇਂ ਸਿਰ ਪੰਡਿਤ ਜੀ ਦਯਾਨੰਦ ਦੇ ਇਕੱਠ 'ਚ ਗਏ, ਕਿਹਾ ਮੈਂ ਤੁਹਾਡੇ ਕਹੇ ਅਨੁਸਾਰ ਖਾਲਸਾ ਸ਼ਬਦ ਦੀ ਅਰਥ ਵਿਆਖਿਆ ਕਰਨ ਆਇਆ। ਦਯਾਨੰਦ ਬੜਾ ਹੈਰਾਨ ਹੋਇਆ, ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇੱਦਾਂ ਦਾ ਕੋਈ ਆਊਗਾ। ਫਿਰ ਉਹਨਾਂ ਨੇ ਬਾਬਾ ਜੀ ਦਾ ਸਿੱਧਾ ਜਿਹਾ ਲਿਬਾਸ ਵੇਖਿਆ ਤੇ ਸੋਚਿਆ ਕਿ ਪੰਜਾਬੀ ਵਿੱਚ ਦੋ ਚਾਰ ਉਹੀ ਆਮ ਜਿਹੀਆਂ ਗੱਲਾਂ ਕਰੂਗਾ, ਮੈਂ ਨਿਰੰਤਰ ਕਰ ਦੇਣਾ ਹੈ। ਸੋਚ ਕੇ ਫਿਰ ਮਜ਼ਾਕੀਆ ਜਿਹੇ ਲਹਿਜੇ 'ਚ ਮੁਸਕਰਾ ਕੇ ਕਿਹਾ, ਤੇ ਕਰੋ ਅਰਥ। ਬਸ ਫਿਰ ਦਸਾਂ ਪਾਤਸ਼ਾਹੀਆਂ ਦਾ ਇੱਕੋ ਸ਼ਲੋਕ 'ਚ ਮੰਗਲ ਕਰਕੇ ਬਾਬਾ ਜੀ ਨੇ ਸਾਰਾ ਗ੍ਰੰਥ ਪੜ੍ਹਤਾ, ਜਿਸ 'ਚ ਸੌ ਸ਼ਲੋਕ ਸੀ। ਖਾਲਸੇ ਦੀ ਉਤਪਤੀ, ਮਹਿਮਾ, ਪ੍ਰਮਾਣ, ਦ੍ਰਿਸ਼ਟਾਂਤ ਦਾ ਦ੍ਰਿਸ਼ਟਾਂਤ ਦੇ ਕੇ ਹੀ ਦੱਸਿਆ। ਸੁਣ ਕੇ ਦਯਾਨੰਦ ਵੇਖੇ ਟਾਂ ਥਾਂ ਕੇ ਵੀ ਇਹ ਕੀ ਬਣਿਆ। ਆਖਰ ਦਯਾਨੰਦ ਨੇ ਗੁਰੂ ਕੇ ਲਾਲ ਪੰਡਿਤ ਨਿਹਾਲ ਸਿੰਘ ਜੀ ਦੇ ਚਰਨੀ ਹੱਥ ਲਾਏ ਤੇ ਹੱਥ ਜੋੜ ਕੇ ਨਮਸਕਾਰ ਕੀਤੀ। ਸਾਰੇ ਪਾਸੇ ਗੁਰੂ ਕੇ ਸਿੱਖ ਦੀ ਜੈ ਜੈਕਾਰ ਹੋ ਗਈ। ਦਯਾਨੰਦ ਨੇ ਆਪਣੇ ਹੰਕਾਰ ਕਰਕੇ ਬੜਾ ਸ਼ਰਮਿੰਦਾ ਹੋਇਆ, ਕਿਹਾ ਮੈਨੂੰ ਨਹੀਂ ਸੀ ਪਤਾ ਕਿ ਸਿੱਖਾਂ ਦੇ ਵਿੱਚ ਇੱਦਾਂ ਦੇ ਸੰਸਕ੍ਰਿਤ ਦੇ ਵਿਦਵਾਨ ਵੀ ਹੈਗੇ ਆ। ਇੱਦਾਂ ਪੰਡਿਤ ਨਿਹਾਲ ਸਿੰਘ ਜੀ ਵੱਲੋਂ ਇੱਕੋ ਰਾਤ ਵਿੱਚ ਖਾਲਸਾ ਸ਼ਤਕ ਗ੍ਰੰਥ ਹੋਂਦ 'ਚ ਆਇਆ ਸੀ, ਜਿਸ 'ਚ ਸੌ ਸ਼ਲੋਕ ਆ, ਜਿਸ ਨੂੰ ਬਾਅਦ 'ਚ ਅਨੁਵਾਦ ਕੀਤਾ ਗਿਆ। ਨਮੂਨੇ ਦੇ ਤੌਰ 'ਤੇ ਜਿਵੇਂ ਉੱਠ ਪ੍ਰਭਾਤੇ ਨਾਮ ਜਪ ਕਰ ਦਤ ਨਿਸ਼ਨਾਨ, ਸ਼੍ਰੀ ਜਪਜੀ ਮੰਤਰ ਪੜ੍ਹੇ ਸੋ ਖਾਲਸਾ ਪ੍ਰਮਾਣ। ਨੋਟ: ਪੰਥ ਦੇ ਮਹਾਨ ਵਿਦਵਾਨ ਗਿਆਨੀ ਦੱਤ ਸਿੰਘ ਜੀ ਨੇ ਦਯਾਨੰਦ ਨੂੰ ਹਰਾਇਆ ਤੇ ਇਹ ਤਾਂ ਆਮ ਹੀ ਜਾਣਦੇ ਆ, ਪਰ ਨਿਰਮਲੇ ਮਹਾਤਮਾ ਬਾਬਾ ਨਿਹਾਲ ਸਿੰਘ ਜੀ ਨੇ ਵੀ ਚਰਨੀ ਹੱਥ ਲਵਾਏ ਸੀ। ਦਯਾਨੰਦ ਤੋਂ ਬਹੁਤਿਆਂ ਨੂੰ ਨਹੀਂ ਪਤਾ, ਪਰ ਕਮਾਲ ਹੈ ਕਿ ਹਾਰਨ ਵਾਲੇ ਦੇ ਨਾਮ ਤੇ ਤਾਂ ਬਹੁਤ ਕੁਝ ਹੈ, ਜਿਵੇਂ ਕਿ ਅੱਜ ਲੁਧਿਆਣੇ ਦਾ ਡੀ ਐਮ ਸੀ, ਪਰ ਵਿਜੇਤਾ ਪੰਡਿਤ ਨਿਹਾਲ ਸਿੰਘ ਜੀ ਦਾ ਤਾਂ ਨਾਮ ਵੀ ਨਹੀਂ ਪਤਾ ਹੋਣਾ ਬਹੁਤਿਆਂ ਨੂੰ। ਇਹੋ ਜਿਹੇ ਗੁਰੂ ਪੰਥ ਦੇ ਹੀਰੇ ਹੋਏ ਆ, ਜਿਨ੍ਹਾਂ ਨਿਰਮਲਿਆਂ ਨੂੰ ਅੱਜ ਦੇ ਪ੍ਰਚਾਰਕ ਬਾਹਮਣ ਕਹੀ ਜਾਂਦੇ ਹਨ। ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨ।